ਚੱਲ ਕੋਈ ਨੀ, ਉਹਦੀ ਕਿਹੜਾ ਮੈਂ ਉਹ ਚੋਣੀ ਆ ਉਹਨਾਂ ਕਰਕੇ।
ਨਹੀਂ, ਮੈਂ ਕਿਹਾ ਬੁਖਾਰ ਵੀ ਦੇਵੇ ਨਾ।
ਉਹਨਾਂ ਵਿੱਚ ਹੀ ਗੱਲ ਉਹਨੂੰ।
ਵਿੱਚ ਨੂੰ ਕਰ
ਵੇਖ ਵੇਖੀ ਹੋਈ ਆ ਤਾਂ ਦੇਖ ਲਈ ਉਹ।
ਸੌਦਾ ਹੋਇਆ ਨਹੀਂ, ਇਹ ਹੁੰਦਾ।
ਹਜੇ ਤਾਂ ਹੁੰਦਾ ਹੈ।
17,000 ਦੇ ਲਾਈ ਤੁਸੀਂ?
18।
18 ਤਾਂ ਫੜ, ਆ ਫੜ, 19 ਦੇ ਮਿਲ ਦੇ ਯਾਰ, ਘੱਟ ਆ ਯਾਰ ਇੰਨੇ।
ਠੀਕ ਲੱਗ ਮੈਂ ਵਿੱਚ ਵੀ ਛੇਲੀ।
ਬਾਈ ਕਰ ਜਾ।
ਕਿੰਨੇ ਨੇ?
ਪੰਜ ਨੇ।
ਛੇਲੀ ਤੇ ਕੱਲੀ ਵੀ।
ਠੀਕ ਆ ਯਾਰ ਫਿਰ।
ਯਾਰ ਕੋਈ ਮੈਂ ਮੁੱਲ ਘੱਟ ਲਾਇਆ।
ਬਹੁਤ ਠੀਕ ਆ।
ਪੱਕਾ ਲਾ। ਲੈ ਜਾ।
ਇਹ ਪੱਕਾ ਮੁੱਲ ਲਾਉਂਦਾ ਬਾਬਾ।
ਘੱਟ ਮੁੱਲ ਲਾਇਆ।
19 ਦਾ 19 ਦਾ।
ਪੰਜ ਨੇ ਜੀ।
ਪੰਜ ਨੇ ਨਾ ਫਿਰ ਇੱਕ
19 ਰੁਪਏ ਲਾਤਾ ਜੀ ਪੰਜਾਂ ਤੇ।
ਪੰਜਾਂ ਲੋਟ ਹੀ।
ਇਹਨੇ ਲਾ ਦੀ ਮੈਂ ਤਾਂ 1000 ਵਧਾ ਕੇ ਲਾਤਾ ਯਾਰ। ਮੈਂ ਵੀ ਸੌਦਾ ਬਣ ਜੇ, ਬੋਣੀ ਦਾ ਕੰਮ ਆ, ਬੋਣੀ ਕਰ ਲਈ ਯਾਰ।
ਮਾੜਾ ਮੋਟਾ ਹੋਰ ਕਰ ਲਾ, ਨਹੀਂ ਕਰਨੀ, ਪੱਕਾ ਮੁੱਲ ਲਾ ਦੇ।
ਸਭ ਮੈਨੂੰ ਮੌਕਾ ਦੇ ਮੈਨੂੰ ਯਾਰ, ਮੈਨੂੰ ਮੌਕਾ ਦੇ।
ਇੱਕੋ ਹੀ ਦੇ ਦੋ।
ਹਾਂ।
21,000।
20,000 ਰੁਪਏ ਦੇ ਦੇ।
ਇੱਕ ਇੱਕ ਨਹੀਂ ਵਿਕਦਾ, ਫੜ ਯਾਰ, ਹਟ ਜਾ। ਉਹ ਗੱਲ ਸੁਣ ਮੇਰੀ।
ਹੁਣ ਲੱਗ ਗਿਆ ਸੌਦਾ।
ਗੱਲ ਤਾਂ ਸੁਣ ਲੈ ਮੇਰੀ। ਦੇਖ ਬਾਈ, 100 ਦੇ ਨਾਲ ਤੇ ਫੋਲੂੰਗਾ ਬਾਈ, 100 ਤੋਂ ਫੋਲੂੰਗਾ, 100 ਰੁਪਏ ਨਾਗ, 500 ਰੁਪਏ ਬਣਦਾ ਮੇਰਾ, 100 ਰੁਪਏ ਫੋਲੂੰਗਾ ਨਾਗ ਮਗਰ।
ਤੇਰੇ ਤੇ ਬੰਦਾ ਦਲਾਲੀ ਉਹਦੇ।
ਨਾ, 19.5 ਦੇ ਹੋ ਗਏ ਯਾਰ।
ਨਹੀਂ ਨਹੀਂ ਮਿੱਠੇ, ਨਹੀਂ।
ਰੱਖ ਲੈ, ਰੱਖ।
20 ਪਾ ਲਾ, 20 ਪਾ ਲਾ ਪੂਰੇ।
ਰੱਖ ਲੈ।
ਅੜੇ ਨੇ ਤੇਰੇ ਕਹਿਣ ਤੇ।
ਨਾ ਫੜ।
ਚੀ ਪੈਣੀ ਸਾਰਾ ਕੋਈ।
ਨਾ, 20 ਦੇ ਹੋ ਗਿਆ, ਚੱਕ ਯਾਰ, ਪਰਾਂ ਮੱਥਾ ਮਾਰ ਯਾਰ। ਕਰ ਮੈਂ ਇਕੱਠੇ ਸਾਰੇ ਕਿੱਥੇ ਨੇ ਉਹ? ਇਹਨਾਂ ਵੀਡੀਓ ਮੈਂ ਮਾਰ ਕੇ ਓਏ।
ਨੇ ਪੰਜਾਂ ਦਾ ਸੌਦਾ ਹੋ ਗਿਆ।
ਬਣਾ ਵੀਡੀਓ ਇਹਨਾਂ ਦੀ।
20,000।
ਬਣਾ ਭਾਈ ਵੀਡੀਓ।
ਆ 20,000 ਦੇ ਹੋ ਗਏ ਬਾਈ ਇਹ। ਥੱਲੇ ਨਾ ਕਰੀ ਕੈਮਰਾ ਮਾਰ ਰਿਆ ਕਰ।
ਠੀਕ ਆ ਜੀ।
ਪੰਜ ਬੱਚੇ 20,000।
ਹਾਂ।
ਬਹੁਤ ਲੋਟ।
ਵਧੀਆ ਦੇ ਕੇ ਨਾ ਤੈਨੂੰ ਮਾੜੇ ਨੇ ਇਹ, ਨਾ ਤੈਨੂੰ ਮਾੜੇ ਸ਼ੇਰਾ।
ਕੋਈ ਗੱਲ ਮਾੜੇ ਨਹੀਂ ਹੈਗੇ।
ਚਲੋ ਜੀ, ਪੂਰੀ ਬੰਨੇ ਰਹਿੰਦੀ ਹੈ।
ਬੰਨੇ ਰਹਿਣ ਦੇ।
ਨਾ ਪੈਸੇ ਇਹਨੂੰ ਪੇਮੈਂਟ ਕਰੋ ਫਿਰ।
ਉਹ ਚੱਲੂ ਗੂਗਲ ਪੇ।
ਕਰਦੇ ਕਰਦੇ ਫਿਰ ਇਹਦਾ ਲੋਟ ਹੀ ਆ ਕੰਮ, ਚੱਕ ਦੇ ਝੋਕਾ।
ਕੀ ਹੈ, ਕੀ ਕਹਿੰਦੇ ਉਹਨੂੰ?
ਗੂਗਲ, ਗੂਗਲ।
ਗੋਗਲ।
ਗੁਲਗੁਲੇ ਕਿਹਾ, ਗੁਲਗੁਲੇ ਸਦੀਕ ਨੇ। ਉਹ ਗੁਲਗੁਲੇ ਕਹਿੰਦਾ, ਗੁਲਗੁਲੇ।
ਕਰ ਦੋ ਜੀ ਫਿਰ ਇਹਨੂੰ। ਕੱਢ ਲਾ ਮੋਬਾਈਲ।
ਕੱਢ ਕੱਢ ਵੀ ਸਕੈਨਰ ਤੇ ਪਾ ਦੇ।
ਜਾ ਕੇ ਨੂੰ ਦੁੱਧ ਪਿਆਉਣ ਦੀ ਕੋਈ ਲੁਕਾਇਤ ਨਹੀਂ, ਡੇਕਾ ਦਾਣੇ ਗਜਾਰੀ।
ਹਾਂ, ਦਾਣੇ ਦੀ ਲਾਵਾਂਗੇ।
ਨੂੰ ਕਣਕ ਦੀ।
10 ਕੁ ਦਿਨ ਦੁੱਧ।
ਦੁੱਧ ਨੂੰ ਭਰਦਾ ਗਈ ਜੇ ਉਹ ਪੀਣ ਲੱਗੇ, ਇਹਦਾ ਬਾਹਲੀ ਨਜ਼ਾਰਾ ਹੈ। ਨਹੀਂ, ਕਣਕ ਦੀ, ਕਣਕ ਇਹਨਾਂ ਨੂੰ ਛਿਲਕਾ ਨਹੀਂ ਛੋਲਿਆਂ ਦਾ।
ਹਾਂ ਹਾਂ, ਛੋਲਿਆਂ ਦਾ।
ਬਈ ਆਹ
ਉਹਦੇ ਵਿੱਚ ਲਾ ਕੇ ਧਾਗਾ ਕਰੀ, ਭਰ ਜਾਣਗੇ।
ਦੇਖ ਸਕਦੇ ਹੋ ਤੁਸੀਂ, ਪੂਰੇ 20,000 ਦੇ ਹੋ ਗਏ।
ਪੰਜ।
4-4000।
ਆਹੋ, 4000 ਪਰ ਪੰਜ ਚੌਕਾ 20।
ਹਾਂ, 20।
ਚੰਗੇ ਬੱਚੇ ਨੇ ਬਾਈ। ਪੱਠਾ ਨੇ ਕਿ ਬੱਕਰੀ ਨੇ ਇਹ ਵੀ?
ਬਈ ਐ ਹੁਣ ਆਪਾਂ ਹੁਣ
15,000 ਰੁਪਇਆ ਮੰਗਿਆ ਬੱਕਰੇ ਦਾ।
ਇਹਨੂੰ ਮੈਂ ਹੀ ਦਿੱਤੇ ਵੇ ਨੇ 6 7, ਮੈਂ ਨਾਲ ਆਇਆ, ਇਹਨੂੰ ਮੈਂ ਹੀ ਦਿੱਤੇ ਵੇ ਨੇ 7-7 ਨੂੰ।
ਇਹ ਛੋਟੇ।
ਉਹ ਸਕਦੇ ਬਾਈ ਮੈਂ 4-4 ਹਜ਼ਾਰ ਦੇ।
ਉਹ ਵੀ ਮੈਂ ਤਾਂ ਦੇ ਤੇ ਕਈ ਵਾਰ ਬੱਕਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਉਹ ਵਿੱਚ ਮੁੰਡਿਆਂ ਦੇ ਵਿੱਚ ਬੱਕਰੇ ਬੁੱਕਰੇ ਰੱਖੇ ਹੋਏ ਨੇ।
ਹਾਂਜੀ।
7-8 ਹੁਣ ਲਾਊ ਪਹਿਲੀ ਬੋਲੀ ਅਗਲਾ ਇਹਦੇ ਤੇ।
ਹਾਂ।
ਛੋਟੇ ਹੁੰਦੇ ਦਿੱਤੇ ਹੋਏ ਨੇ।
ਮੈਂ ਤਾਂ ਸਬੂਤ ਨਾਲ ਖੜਾ ਹਾਂ।
ਵੱਧ ਵੀ ਲਾ ਦੂਗਾ, ਲਾਂਦਾ ਵਾ ਜਿਹੇ ਵਜਨ ਨਾਲ ਆਊਗਾ ਵਾ ਕਿਉਂ ਜੀ? ਹੂੰ 15 ਕਦੋਂ ਖਿੱਚ ਖੁੱਚ ਕੇ ਜੀ ਹੋਊ। ਹੂੰ।
ਦੇਖਣ ਨੂੰ ਭਾਰੇ ਦਾ ਘੋਣਾ ਜਿਹਾ ਉਹ ਇਹਨੇ ਬੰਨ ਕੇ ਰੱਖਿਆ ਯਾਰ ਮੈਂ ਇਸ ਚ।
ਪੈਸੇ ਬਾਹਲੇ ਮੰਗੀ ਜਾਂਦਾ ਬਾਈ, ਕੀ ਕਹੀਏ ਹੁਣ?
ਤੁਸੀਂ ਕਿਹੜਾ ਦੇ, ਤੁਸੀਂ ਕਹੋ।
ਨਹੀਂ ਬਾਈ, ਆਪਾਂ ਨੀ। ਕਿੰਨੇ ਪੈਸੇ ਦੀ? ਠੀਕ ਆ ਯਾਰ, ਕਹੋ ਬਾਈ ਜਿਹਨੂੰ ਤੇ ਹੋਵੇ।
ਵੇਚਣਾ ਆਪਾਂ।
ਖੜਾ ਹੋਇਆ ਪੁੱਤ ਮਾੜਾ ਜਿਹਾ। ਲੈ ਹੁਣ ਪੰਜਾਬੀ ਦੱਸ, ਖਾਰੇ ਕੋਲੋਂ ਦੱਸ ਦੇ ਕਿੱਥੇ ਵੇਚਣਾ, ਕੀ ਗੱਲ ਆ ਕਹੋ ਜੀ।
ਦੱਸ ਤਾਂ ਦਿੱਤਾ ਹੁਣ ਤੈਨੂੰ।
ਇਹ ਕਹਿੰਦਾ ਵੀ ਮੈਂ ਯਾਰ ਉਹ ਲਾਗਾ 10,000 ਰੁਪਏ ਬੰਦਾ ਕਸਾਈ। ਇਹ ਕਹਿੰਦਾ ਵੀ ਮੈਨੂੰ ਲੱਗਦਾ ਵੀ ਘਰੇ 11,000 ਰੁਪਿਆ ਜਿਹੀ। ਕਹੋ ਬਾਈ, ਇਹ ਗੱਲ ਆਈ ਹੋਈ ਨਾ, ਝੂਠ ਤਾਂ ਨੀ ਕੋਈ ਗੱਲ ਹੈਗਾ। ਇਹ ਕਹਿੰਦਾ ਵੀ ਮੈਂ ਸਾਢੇ ਗਿਆਰਾਂ ਮੈਂ ਦਊਂਗਾ ਭਾਈ।
9000 ਦਾ ਬੱਕਰਾ ਲਵਾਂਗੇ ਵੀਰੇ।
ਹਾਂ, ਇਹ ਤੂੰ ਬਾਈ ਹੁਣ ਤੂੰ ਦੇਖ ਲੈ।
ਭਗਾਈ ਨਹੀਂ ਮਾਰਨੀ ਬਾਹਲੀ। ਬਸ ਮਿੱਠੂ ਦੇ ਹੱਥ ਦਾ ਸਾਈ ਹਜੇ ਮੈਂ ਬੋਲਣ ਵੀ ਨਹੀਂ ਦਿੱਤਾ ਮੈਨੂੰ।
ਹਾਂ, ਇਹ ਬਾਈ ਹੁਣ ਤੂੰ ਦੇਖ ਲੈ ਭਾਈ, ਜਿਵੇਂ ਮਰਜ਼ੀ ਆਪਣਾ ਬੋਲੇ ਵੀ ਨਹੀਂ।
ਉਹ ਤੇਰੀ ਮਰਜ਼ੀ ਆ, ਫਿਰ ਜਾਂ ਵੇਚੇਗਾ ਮਗਰੋਂ, ਫਿਰ ਟਾਈਮ ਹੁੰਦਾ।
ਨਾ ਲੈ, ਕੋਈ ਨਹੀਂ, ਲੈ ਜਾਂਗੇ ਯਾਰ, ਇਹ ਕੋਈ ਜ਼ਰੂਰੀ।
ਪਤਾ ਕੀ ਨਾ, ਅਸੀਂ ਰੋਜ਼ ਮੰਡੀ 'ਚ ਰੋਜ਼ ਹੀ ਰਹਿੰਦੇ, ਸਾਨੂੰ ਪਤਾ।
ਚੱਲ ਬਾਈ ਇੱਕ ਮਿੰਟ, ਤੇਰਾ ਮੇਮਣਾ ਤੂੰ ਵੀ ਸੜਕ ਜਾਂਦਾ ਨਹੀਂ ਹੈਗਾ, ਤੇਰਾ ਪਾਲਿਆ ਹੋਇਆ ਹੈ। ਹੋਰ ਫਿਰ ਕਿਵੇਂ ਕਹਿੰਦਾ ਤੂੰ?
ਤੈਨੂੰ ਦੱਸ ਤਾਂ ਦਿੱਤਾ ਵੀਰੇ।
ਉਹਦੇ ਵੇਚਣਾ ਵੀਰੇ, ਉਹਨਾਂ ਦਾ ਵਜਨ ਮੰਡੀ 'ਚ ਇਹ ਕਿਹੜਾ ਰੱਖਣ ਵਾਲਾ ਦਾ ਕੱਟਣ ਵਾਲਾ।
ਉਹ ਯਾਰ ਦੋ ਪੈਸੇ ਬਣੀਆਂ ਫਿਰ ਬੱਚੇ ਨਾਲ ਫਿਰ ਫਾਇਦਾ ਕੀ ਹੋਇਆ?
ਚਾਦਰ ਵੀ ਇੱਥੋਂ ਲੈ ਜਾਂਗੇ ਬਾਪੇ ਤੋਂ।
ਹਾਂ ਫਿਰ ਲਾ ਫੜ ਖਾਈ।
ਨਹੀਂ ਵੀਰੇ, ਇਦੋਂ ਘੱਟ ਨਹੀਂ।
ਫਿਰ ਰਹਿਣ ਦੇ ਮਿੱਠੂ, ਫਿਰ ਰਹਿਣ ਦੇ, ਜ਼ਰੂਰ ਹੈ ਪਰ ਧੱਕਾ ਨਹੀਂ ਕਰਨਾ।
ਨਾ ਧੱਕਾ ਦਾ ਕਰ।
ਸਾਡੇ ਨਾਲ ਲਾਇਆ।
ਮੇਰੀ ਗੱਲ ਸੁਣੋ।
ਅਸਾਂ ਦੇ ਮੂੰਹ ਕੋਲ ਇਹਦੇ ਨਾਲ ਆ ਕੇ ਹੱਥ ਮਿਲਾਇਆ, ਸਾਡਾ ਗਵਾਂਢ ਮੱਥਾ।
ਮਿਲੇ ਤੇ ਬਾਅਦ ਚ 13,000 ਕੇ ਵੇਚ ਕੇ ਜਾ ਰਹੇ ਲੋਗ।
ਉਹ ਲਿਆ। ਦੇ ਦੇ ਪੈਸੇ।
ਘਰ ਲਾ ਕੇ ਗਿਆ।
ਕਿੰਨੇ ਦੇ?
10,000 ਦੇ ਦਈਏ।
ਮੈਂ ਤੈਨੂੰ ਕਿਹਾ, ਦੱਸ ਤਾਂ ਦਿੱਤਾ ਯਾਰ, ਹੁਣ ਕਾਹਨੂੰ ਬਾਰ ਬਾਰ ਉਹ ਕਰੀ।
ਯਾਰ ਮੈਂ ਤੈਨੂੰ ਦੱਸਦਾ, ਇਹ 12,000 ਰੁਪਏ ਦਾ ਕਹਿੰਦੇ ਨੇ, ਕਹਿੰਦੇ ਘੱਟ ਨਹੀਂ ਦੇਣਾ। ਇਹਨਾਂ ਨੇ ਮੈਨੂੰ ਸਾਰੀ ਗੱਲ ਦੱਸਤੀ।
ਜਦ ਇੱਕ ਲਿਖਾਈਏ ਕਰ ਦੂ ਯਾਰ।
ਉਹ ਨਹੀਂ ਵੀਰੇ, ਨਹੀਂ।
ਖੜ ਜਾ ਓਏ।
ਮੈਂ ਪੰਜੀ ਨਹੀਂ।
ਤੇਰੀ ਜਾਨ ਕੋ ਵੀ ਆ, ਪੰਜੀ ਦਿੰਦਾ ਵਾ। 200 ਨਾਲ ਮਰਦਾ ਹੈ।
ਜਿਹੜੀ ਹੋ ਗਈ ਆਪਣੀ ਹੋ ਗਈ, ਲਿਖਾਈ ਜਿਹੜੀ ਹੋ ਗਈ ਆਪਣੀ ਆਪਣੀ ਹੋ ਗਈ।
ਉਹ 200 ਨਾਲ ਹੁੰਦਾ ਕੀ ਆ ਫਿਰ?
200 ਨਾਲ 200 ਬਚਦੇ ਨਹੀਂ।
ਤੈਨੂੰ ਕੌਣ 200 ਵੱਜਦਾ ਹੈ?
ਹਾਂ, 200 ਰੁਪਏ ਦੀ ਥੋੜਾ ਕਮਾਈ ਆ।
ਲੈ ਤੇ ਸਬਨ ਲਫਾੜਾ।
ਇਹਨਾਂ ਨੂੰ ਵੀ ਵੇਚਣਾ ਪਾਈ ਆ।
ਨਹੀਂ ਯਾਰ, ਪੈਸੇ ਵੇਚਣਾ ਹੈਗਾ ਫਿਰ ਇਹਨੇ ਯਾਰ ਪਹਿਲਾਂ ਮੁੱਲ ਲਾ ਕੇ ਗਿਆ ਹੈ।
ਅੱਛਾ।
ਉਦੋਂ ਤਿਲਕਦਾ ਹੈ।
और मैं पर्ची थोड़ा कराऊं यार, आज आज हो गया तो जब कह दिया मुल्ला रखा अपने पहले।
ਉਹ ਫੜਾ ਦੇ ਬਈ ਯਾਰ, ਗਰਮੀ ਕਿਉਂ ਖਾਣਾ ਯਾਰ?
ਉਹ ਵੇਚਣੇ ਵਾਲਾ ਉਹ 12,000
ਫੜਾ ਕੇ
ਰੋਜ਼ ਮੈਂ ਗਰਮੀ ਚ ਰਹਿਣਾ ਮੇਰੇ ਯਾਰ। ਹਾਂ।
ਐਸਾ ਸਾਧ ਰਿਹਾ ਜਾਂ ਕਾਹਨੂੰ ਧੱਕਾ ਕਰੀ ਜਾਂਦਾ ਤੂੰ ਵੀ।
ਨਹੀਂ, ਧੱਕਾ ਨਹੀਂ ਇਹ ਯਾਰ।
ਮੈਂ ਜੀਰੀ ਚ ਤੂੰ ਗਰਮੀ ਦੀ ਗੱਲ ਕਰਦਾ।
ਚਲੋ ਕੋਈ ਨਹੀਂ।
ਫੇਰ ਲਿਖਾਈ ਦਾ ਫਰਕ ਥੋੜੀ ਆ, 2000 ਦਾ ਫਰਕ ਆ।
ਉਹੀ ਤਾਂ ਗੱਲ ਆ, ਲਿਖਾਈ ਨਾਲ ਕਿੱਥੇ।
ਯਾਰ ਚ
ਲਿਖਾਈ ਮੈਂ ਕਰਾ ਦਿੰਦਾ, ਕਾਹਨੂੰ ਲਿਖਣਾ ਲੈ ਫੜ ਪੈਸੇ।
ਲੈ ਲੈ ਪੁੱਤ, ਸ਼ੇਰ ਬਣ ਕੇ ਲੈ ਲੈ ਯਾਰ, ਅੜਨਾ ਯਾਰ।
ਲੈ ਪੈਸੇ।
ਪੂਰੇ ਕਰ ਮਰੀ, ਖੜ ਜਾ ਇੱਕ ਮਿੰਟ, ਕੜੀ ਬੰਦ ਹੋਣ ਯਾਰ, ਅੱਡੀ ਮਾਰਿਆ ਕੋਈ ਨਹੀਂ ਆ ਮੈਂ ਕੁਛ ਉਹ ਕੋਈ ਗੱਲ ਨਹੀਂ, ਦੇਖੂਗਾ ਉਹ ਦੇਖ ਜੂ, ਖੜ ਜਾ, ਹੁਣ ਕੜੀ ਹੋ ਗਈ ਯਾਰ।
ਵੇਚਣਾ ਮੈਂ।
ਮੇਰਾ ਕੁੜੀ ਦਾ।
ਉਹ ਗੱਤ ਹੁਣ ਲੈ। ਉਹ ਨਹੀਂ, ਮੈਂ ਬੱਬਾ ਬਾਦ ਕੀ ਵਿੱਚ ਕੁੜੀ ਦਾ, ਮੈਂ ਇੱਕ ਵਾਰੀ ਮੇਰੀ ਭੈਣ ਲੱਗ ਕੇ ਫੜ ਲੈ ਫੜ।
ਹਾਂ, ਦੱਸ।
ਤਾਂ ਫਿਰ ਤੂੰ ਵੀ ਚੱਕੀ ਜਾਂਦਾ ਤੇ 10.5 ਹੋ ਗਿਆ ਯਾਰ, ਲਾ ਲਾ ਮੱਥੇ ਲੈ ਯਾਰ।
ਨਹੀਂ ਯਾਰ।
ਲੈ ਉਹੀ ਵਧਾਈਆਂ ਨਾਲ ਕੋਈ ਫਾਇਦਾ।
ਉਹ ਫਿਰ ਦੇ ਦੇ ਯਾਰ, ਹੁਣ ਫੜਾ ਦੇ ਬੱਕਰਾ ਤੇਰਾ ਪੈਸੇ ਮੁੱਲ ਵਧੀਆ ਲੱਗ ਕਿਉਂ ਵੀ ਕੱਢ ਲੈ ਕਿਉਂ ਬਾਈ, ਹੁਣ ਤਾਂ ਬਹੁਤ ਨੇ।
ਤਾਂ ਫਰਕ ਨਹੀਂ ਕੋਈ, ਕੱਢ ਲੋ।
ਉਹ ਬਥੇਰੇ ਲੱਗ ਗਏ।
ਵੇਚਣੀ ਨਹੀਂ ਹੈਗੀ।
ਹੈਂ?
ਹੋਰ ਜੇ ਹੈਗਾ ਤਾਂ ਮੁੱਲ ਮੰਗਿਆ ਨਹੀਂ ਹਾਂ ਫਿਰ
ਹਾਂ, ਤੂੰ ਵੀ ਸਹੀ ਦੱਸ।
ਹਾਂ, ਕੰਡ ਮਾਂ ਇਹ ਕਿਹੜਾ ਦੋ
ਯਾਰ ਨਾ ਤਾਂ ਯਾਰ ਅੱਠ, ਨਾ ਤਾਂ 8 ਦੀ ਹੈ ਇਹ, ਨਾ ਇਹ 35 ਦੀ ਹੈ।
ਬਸ ਬਸ, ਇਹ ਗੱਲ ਕਰੋ।
ਦੋਨਾਂ ਦਾ ਤੁਸੀਂ ਤਾਂ ਹਰਖ ਗਏ ਯਾਰ।
ਸ਼ਰੀਕ ਯਾਰ ਗੱਲ ਆਇਆ ਨਾ।
ਕਰਾਂ ਇਹਨੇ 35 ਮੰਗ ਕੇ ਤੂੰ ਗੁੱਸੇ ਜਾ ਕੇ 8 ਲਾਤਾ।
ਉਹ ਕਾਟੂ ਆ, ਬੱਕਰੇ ਕਿਹੜੇ ਰੱਖਣ ਵਾਲੀ ਆ, ਸਾਨੂੰ ਤੋਂ ਕੰਡ ਮਾਂ।
ਘੱਟ ਸਭ ਵੀ ਲਾ ਫੇਰ।
ਹਾਂ।
ਕਿਆ ਤੇਰੇ ਮੈਂ ਚੱਲ ਕਾਟੂ ਵਜਨ ਤੇ ਲਾ।
ਹਾਂ, ਫਿਰ ਬਾਜਣ ਵਾਲੇ ਲਾਉਂਦੇ ਆ, ਹੁਣ ਕਦੇ ਹੁਣ ਦੂਰ ਰੋਟ ਲਾਉਂਦੇ ਆ। ਰੇ ਕੋਲੇ ਵੇਚਣੀ ਇਹ ਆ ਮੇਵਣੇ ਦੇ ਕਿਸੇ ਨੂੰ ਫੜਾ ਦੇ ਬੰਦੇ ਘਟਾਇਆ ਕਰ ਜੀ ਯਾਰ। ਭਾਈ ਭੈਣ ਵਰਗੀਆਂ ਬੱਕਰੀਆਂ ਪਰਸੋਂ ਦੇ ਗਿਆ 8-8 ਹਜ਼ਾਰ ਨੂੰ, 24 24 25 25 ਕਿਲੋ ਵਾਲੀ ਬੱਕਰੀਆਂ।
ਇਹਦਾ ਸਭ ਵੀ ਕੀ ਜਾਂਦੇ ਸਾਰਾ ਕੁਛ। ਇਹਨੂੰ ਵੜ ਵੀ ਬਾਹਲਾ ਵਿਚਾਰੇ ਨੂੰ।
ਉਹ ਯਾਰ ਆਇਆ ਇਹਨੇ ਨਵਾਂ ਬੰਦਾ ਲਾ ਜਾਂਦਾ ਰੁਪਈਏ। ਬਾਕੀ ਪੱਕੀ ਬੱਕਰੀ ਆ।
ਉਹੀ ਆ ਬੱਕਰੀ ਆ, 35,000 ਰੁਪਏ ਮੁੱਲ ਆ।
ਨਵਾਂ ਬੰਦਾ ਰੁਪਈਏ ਨਾ ਨਾ। ਇਹ ਬੱਚੇ ਪਹਿਲੇ ਦੇ ਤੋਂ ਹੀ।
ਪੈਡੀ ਦੇ ਬੱਚੇ ਨੇ।
ਆਹ ਉਹਦੇ ਪਤਾ ਕੁਛ ਨਹੀਂਗਾ ਤੇ ਕਹਿੰਦੇ ਮੈਂ।
ਤੈਨੂੰ ਇਹ ਮਾਲਕ ਹੈ।
ਇਹਦੇ ਬਾਰੇ ਖਾ ਲਾਲ ਜਾਊਗਾ।
ਹਾਂ।
ਇਹਦੇ ਕਿੰਨੇ ਪੈਸੇ ਮੰਗਦਾ ਬਾਈ ਉਹਦੇ?
ਬਾਈ ਕੋ ਮੁੱਲ ਹਿਸਾਬ ਦਾ ਲਾਓ ਯਾਰ, ਬਰਾਬਰ ਦਾ ਕੋਈ ਤਾਂ ਪਤਾ ਲੱਗੇ।
ਇਹ ਫੜਾਣੀ ਨਾ ਆਪਾਂ।
ਅਸੀਂ ਕਿਹੜਾ ਰੱਖਣਾ ਯਾਰ ਕਿਤੇ।
ਲਾ ਸਾਈ ਸੂਜਾ ਕੱਢੋ ਕੋਈ।
ਸਾਈ ਦੇ ਬਈ। ਸਾਈ ਦਾ ਕੋਈ ਨਾ ਭਾਈ, ਜ਼ਬਾਨ
ਨਹੀਂ, ਜ਼ਬਾਨ ਨਹੀਂ ਹੈਗੀ। ਤੂੰ ਮੈਂ ਸਾਰਾ ਕਿੰਨੇ ਮੈਂ ਵੇਚ ਦਾਂਗਾ।
ਨਹੀਂ, ਆਪਣਾ ਮੈਂ
ਐ ਨਹੀਂ, ਇਹਦਾ ਉਹ ਕਰਨਾ ਆਪਾਂ ਕਿਆ ਕਰ ਲੈਣਾ ਐ ਜੀ।
ਆ ਯਾਰ, ਲੈ ਫੜ।
ਐ ਜੀ, ਐ ਨਹੀਂ ਮੈਨੂੰ ਕਰਨਾ ਆਉਂਦਾ ਹੈਗਾ। ਲੈ ਫੜ ਲੈ।
ਦੱਸੋ ਜੀ।
26,000 ਦੇ।
ਨਹੀਂ ਨਹੀਂ।
ਚਲੋ।
ਹੈਂ?
26 ਦਾ ਘੱਟ।
ਉਹ ਫਿਰ ਕਿਵੇਂ ਚੱਲੂਗਾ ਮੈਂ ਯਾਰ?
ਉਹਦਾ ਹੀ ਚੱਲ।
ਐ ਬਾਬਾ ਵੀ ਕਿਵੇਂ ਯਾਰ, ਜਿਹੜਾ ਇੱਥੇ ਚੱਲੀ ਜਾਂਦਾ ਇਹਨਾਂ ਦਾ ਐ ਚੱਲਦਾ ਬਾਈ ਦਾ।
ਚਲਾ ਚਲਾ, ਕੋਈ ਗੱਲ ਨਹੀਂ।
ਨਾ ਕੋਈ ਤੁਹਾਡੇ ਕਨੀ ਹੋ ਜੂ।
ਚਲਾ ਚਲਾ, ਪਹਿਲਾਂ ਇਹਨਾਂ ਦਾ ਚੱਲਣ ਦਾ, ਫਿਰ ਸਾਡੇ ਕਨੀ ਆਈ, ਪਹਿਲਾਂ ਉਧਰ ਨਾਲ।
ਹਾਂ।
ਬੰਦਾ।
ਓ ਜੀ।
ਚੱਲਦੀ ਉਧਰ ਚੱਲ।
ਉਰੇ ਆ ਜੀ, ਇੱਧਰ ਆ ਗਿਆ।
ਬਾਈ ਜੀ, ਆ ਡੇਕਾਂ ਸ਼ੌ ਵਾਸਤੇ ਲਾਈਆਂ ਨੇ, ਮੇਰਾ ਵੀ ਟਾਹਣੀਆਂ ਤੋੜੀ ਜਾਂਦੇ ਹੋ।
ਉਹਨੂੰ ਕਿਹਾ ਸੀਗਾ
ਤੁਹਾਨੂੰ ਇਹ ਛਾਂ ਹੋਣੀ ਆ ਮੇਰਾ ਵੀਰ ਇਹਨਾਂ ਦੀ।
ਉਰੇ ਆ ਜਾ।
ਸਮਝ ਕਰੋ ਯਾਰ ਮਾੜੀ ਮੋਟੀ।
23 ਦਾ ਦੇ।
ਹਾਈ।
23,000 ਦੀਆਂ।
ਬਾਈ, ਇੰਨੀ ਕਸਾਈ ਦਾ ਨਹੀਂ ਵੇਚਣੀ ਆਪਾਂ, ਪਰ ਕੇਰਾ ਮੁੱਲ ਲੱਗਿਆ ਹਾਂ ਜਾਂ ਨਾਲ ਆ।
ਐ ਯਾਰ ਹੁਣ।
ਦੇਣੀਆਂ ਕਿੰਨੇ ਦੀਆਂ ਨੇ ਯਾਰ ਅਸਲੀ?
ਫਿਰ ਤੂੰ ਦੱਸ ਯਾਰ।
ਬੱਕਰੀਆਂ ਦੇਣੀਆਂ ਨੇ ਵੀਰੇ ਆਪਾਂ।
ਉਰੇ ਹੱਥ ਯਾਰ।
ਨਹੀਂ ਘੱਟ ਦੇਣੀਆਂ।
ਨਮੇੜਨਾ।
ਨਾ ਆਪਾਂ ਦੇਣੀਆਂ।
ਨਮੇੜਨਾ।
ਦੇਣੀਆਂ ਨਹੀਂ।
ਨਹੀਂ ਨਾ, ਚਰਬੀ ਆ ਵੱਧ।
ਉਹ ਖੜ ਜਾ, ਗੱਲ ਮੰਨ ਲੈ ਮੇਰੀ।
ਨਹੀਂ ਨਹੀਂ।
ਗੱਲ ਆ।
ਤਾਂ ਆਪਾਂ ਸਦਾਈ ਤੋਂ।
ਇਹਦਾ ਹੁਣ ਜਾਣਗੀਆਂ, ਤੂੰ ਗੱਲ ਮੇਰੀ ਮੰਨ ਲੈ।
ਆਪਾਂ ਇਹਦਾ ਮੁੱਲ ਲੱਗਿਆ।
ਇਹਦਾ ਹੁਣ ਜਾਣਗੀਆਂ, ਹੁਣ ਤਾਂ ਮੇਰੀ ਮੈਂ ਬੱਚੇ ਵੜ ਗਿਆ ਹੁਣ ਤਾਂ।
27, 14 ਤੇ 13, 27 ਬਾਈ, ਕਿਹੜੇ ਹਿਸਾਬ ਨਾਲ?
ਮੈਂ ਕੋਈ ਗੱਲ ਨਹੀਂ, ਤੂੰ ਗੁੱਸਾ ਕਰਦਾ ਹੋਰ ਬਦੂ।
ਗੁੱਸਾ ਕਰ।
ਉਹ ਮੈਂ ਮੰਡੀ ਜਾ ਕੇ ਦੇਖ ਲੈ ਹੁਣ ਤੂੰ ਤੈਨੂੰ ਭਜਾ ਕੇ।
ਉਹ ਵੀ ਮੈਂ ਜਾਣਦਾ। ਖਿੱਚ ਕੇ ਲਾ ਫਿਰ।
28 ਦੇ ਬੱਕਰੇ ਦੇਣੀਆਂ ਨੇ।
ਨਾ ਜੀ।
ਚੱਲ ਬਾਈ, ਚੱਲ ਬਾਈ, ਉਹ ਵੀ ਨਹੀਂ ਤੇਰੀ ਮੋੜ ਦੇ।
ਓਰੇ ਆ।
ਪੱਕੀ ਮੋਕਾ ਤਾਂ ਨਾ ਕਰੋ।
ਪੱਕੀ ਪੱਕੀ ਮਾਲ ਆ।
ਮਾਲ ਦਾ ਮਾਲ ਲਾਓ ਨਾ।
ਉਹ ਗੱਪ ਹੁਣ ਆ ਪਿੱਛੇ ਤੇ ਜਾਂਦਾ ਯਾਰ।
ਪਿੱਛੇ ਨੂੰ ਨਹੀਂ ਬਾਈ, ਆਪਾਂ ਮੁੱਲ ਬਰਾਬਰ ਦਾ ਕਰਿਆ।
ਉਹ ਬਰਾਬਰ ਕਿੰਨੇ ਕਰੇ?
ਨਹੀਂ, ਦੇਖ, ਆਪਾਂ ਮੁੱਲ ਨਹੀਂ, 35,000 ਦੀਆਂ ਕੀਆਂ ਨਹੀਂ, 50 ਦੀਆਂ ਨਹੀਂ ਮਿਲੀਆਂ।
ਫਿਰ 25 25,000 ਦੇ ਨੇ ਇਹ।
35।
35 ਦੀਆਂ ਮੈਂ 50 ਦੀਆਂ ਨਹੀਂ ਕੀਆਂ ਜੀ।
35 ਦੀ ਹਟਦਾ।
ਉਹ ਕਰਦਾ ਮੈਂ ਖੁਦ ਹੁਣ ਖੱਬਾ ਜਾ।
ਕਰਦੇ ਖੁਸ਼ ਹੋ ਕੇ।
ਆ ਦੇਖ ਲਾ ਹੁਣ ਤਾਂ ਕਹਿ।
ਬਸ ਬਸ ਠੀਕ ਆ ਯਾਰ, ਨਵੇੜ ਦੋ ਗੱਲ ਯਾਰ।
ਇਹਦਾ ਵਜਨ ਪਾਉਣ ਨੂੰ ਲੈਣੀ ਆ, ਡਰਾ ਦਾਣਾ ਖਾਂਦਾ।
ਬਈ ਇੱਕ ਗੱਲ ਹੈ ਦੋਨਾਂ ਬਸ ਆਹ ਲਾਗ ਲਊਂਗਾ ਮੈਂ ਵੀ ਯਾਰ, ਮੈਂ ਲਾਗ ਲਊਂਗਾ 500 ਰੁਪਿਆ।
ਇੱਕ ਗੱਲ ਦੱਸ। 500 ਲੈ ਲਈ।
ਉਹ ਕਰਦਾ।
ਹੁਣ ਕਰਤਾ ਦੀ।
ਆਏ ਨਹੀਂ, ਹੁਣ ਤੂੰ ਵਿਚਾਲੇ ਖੜ ਗਿਆ, ਹੁਣ ਕੋਈ ਹੋਰ ਨਾ ਐਵੇਂ ਮਾੜੀ ਖਾਲ ਤੂੰ ਘਟ ਗਿਆ।
ਛੱਡ ਕੇ ਮੈਦਾਨ ਨਹੀਂ ਵਿੱਚ।
ਨਾ ਹੁਣ ਬੱਕੇ ਜਾਣਗੀਆਂ, ਤੂੰ ਖਾਲ ਘਟ ਗਿਆ ਤੂੰ ਹੁਣ। ਮੈਂ ਕਿਸੇ ਨੇ ਕਿਸੇ ਨੂੰ ਲੜ ਦੇਣਾ ਫਿਰ।
5-400 ਹੋਰ ਪਾ।
500 ਨਹੀਂ ਪੈਂਦਾ ਹੁਣ, ਖੜ ਜਾ ਹੁਣ।
ਪੱਕੀ ਛੱਟ ਮਾਰ।
ਖੜ ਜਾ ਯਾਰ, ਹੁਣ ਤੂੰ ਹੱਟ ਬੱਕੀ ਦੇ ਲਾਉਂ ਯਾਰ।
ਉਹ ਬਾਈ, ਮੁੱਲ ਦੀ ਬੱਕਰੀਆਂ ਮੇਰੀ ਕਦਰ ਤਾਂ ਛੱਡੋ, ਤੁਸੀਂ ਬੱਕਰੀਆਂ ਦੀ ਕਦਰ ਹੀ ਨਹੀਂ ਕਰੀ।
ਉਹ ਬੁਲਾਉਂਗਾ ਮੇਰਾ
ਤਾਂ ਥਾਣੀਆਂ ਨੇ ਅੱਜ ਖਾਦਾ ਨਹੀਂ, ਰੱਸੇ ਪਾ ਲਏ, ਖੁੱਲੀਆਂ ਫਿਰਦੀਆਂ ਸੀ, ਰੱਸੇ ਪਾ ਲਏ ਕਿਤੇ ਫੋਟੋ ਬਣਾ ਕੇ ਭੈਣ ਚੋਦੀਆਂ ਮੰਜਾ ਚੋਦੀਆਂ ਦੇ ਮੰਜਾ।
ਉਦੋਂ ਉਹ ਖੜ ਜਾ ਕੋਈ ਹੱਥ ਨੌ ਹੈ। ਉਹ ਦੇ ਦਾਂ, ਵੇਚ ਦਾਂ, ਕਰਦਾ।
ਬਾਈ ਉਹ 2 ਮਹੀਨੇ ਦੇ ਮੈਨੂੰ ਨੀ ਪਤਾ।
ਮਾੜਾ ਜਿਹਾ ਤੂੰ ਇੱਧਰ ਹੈ, ਆਹ ਤੇਰੇ ਇੱਧਰ।
ਕਰਦਾ ਨਵੇੜ ਦਾ।
ਐਵੇਂ ਝੂਠ ਬੋਲ ਕੇ ਵੇਚਣੀ ਆਪਾਂ ਐਵੇਂ ਹੀ।
ਲੈ ਫੜ ਹੁਣ ਤੇਰੀਆਂ ਬੱਕਰੀਆਂ ਹੋ ਗਈਆਂ।
ਨਹੀਂ ਬਾਈ, ਘੱਟ ਨਹੀਂ।
ਉਹ ਘੱਟ ਤਾਂ ਹੋ ਗਿਆ ਮੇਰੀ।
ਲੈ ਦੱਸੋ ਜੀ।
ਤਾਂ ਪੂਰਾ 30,000 ਦੇ ਹੋ ਗਏ ਯਾਰ, ਰੱਖ ਯਾਰ।
ਹੁਣ ਬਈ ਚੱਲ ਬਈ ਲਿਆ ਉਰੇ।
ਵੇਚ ਜਾਣੀ ਹੈ।
ਲੈ 30 ਦਾ ਕਰਤੇ ਆ ਬਾਈ।
ਪੂਰਾ 30,000 ਲੱਗ ਗਿਆ ਬੱਕਰੀ ਦੇ ਉੱਤੇ।
ਨਾ ਵੇਚ ਜਾਣੇ ਕੋਈ ਨਹੀਂ, ਵਾਪਸੀ ਚੱਲ ਜਾਣਗੇ।
ਲੈ ਹੁਣ ਲੈ ਉਹ ਤੇਰੀ ਭੈਣ ਜਮਾ।
ਨਹੀਂ ਹੈਗੇ।
ਮਾਮਾ 30 ਲੱਗਿਆ ਪੂਰਾ, ਤੂੰ ਨਹੀਂ ਬੋਲਣਾ।
ਉਹ ਇਧਰ ਨੂੰ ਬਾਗਾ ਦਾ ਲੱਗ 30,000 ਰੁਪਿਆ।
ਰੋਡ ਜਾਮ ਕਰਿਆ।
ਸੰਡਾ ਪਈਆਂ ਨੇ ਭੈਣ ਦੇ ਉਹਦੀਆਂ।
ਆਈ ਫੜਾਈ ਮਾੜੀ ਜੋ ਬਣੀ ਪਈ ਨੇ, ਆਈ ਫੜਾਈ ਤੈਨੂੰ।
ਮੈਂ ਨਹੀਂ ਲੈਂਦਾ ਕਰੋ ਸੌਦਾ ਚੱਲ ਰਿਹਾ ਹਲੇ ਮੈਂ।
ਉਹ ਵਗ ਗਿਆ, ਉਹ ਵਗ ਗਿਆ, ਉਹ ਵਗ ਗਿਆ, ਨਿਬੜ ਗਿਆ, ਉਹ ਨਿਬੜ ਗਿਆ, ਉਹ ਵਗ ਗਿਆ ਤਾਂ।
ਨਿਬੜ ਗਿਆ। ਨਿਬੜ ਗਿਆ।
ਕੀ ਹਾਲ ਆ? ਮੇਰੇ ਤੋਂ ਜੀ ਮਹੀਨਾ ਚੋਰਨ ਤੋਂ ਲਿਆ ਜੀ।
ਉਹ ਵਗ ਗਿਆ ਬਈ, ਮੁੱਲ ਲਾ ਕੇ ਵਗ।
ਆ ਵੀਰੇ ਉਰੇ ਤੋਂ ਉਹ ਜ਼ਖਮ ਕੋਈ ਨਹੀਂ, ਪੱਕਾ ਹੀ ਗੱਡੀ 'ਚ।
ਕੋਈ ਨਹੀਂ, ਸੰਗੜਾ ਭੈਣ ਦੀ ਨਾ ਹੋਇਆ।
ਨਾ ਨਾ ਵੀਰੇ, ਜੇ ਮਰਜ਼ੀ ਵੇਖ ਲੈ ਯਾਰ। ਆੜਾ ਰੱਸਾ ਵੀਰੇ ਅਸੀਂ ਪਾਇਆ, ਕਸਮ ਲੱਗੇ ਰੱਸਾ ਅਸੀਂ ਪਾਇਆ।
24 ਘੰਟੇ ਖੁੱਲੀਆਂ।
24 ਘੰਟੇ ਖੁੱਲਿਆ, ਰੱਸਾ ਅਸੀਂ ਪਾਇਆ, ਖੁੱਲੀਆਂ ਦੇ ਰੱਸਾ।
ਉਹਦਾ ਬਾਈ ਦਾ ਦੱਸਾਂ ਗੱਲ ਕੀ ਹੈ?
ਵੀਰੇ ਜਾਂਦੀ ਵਾਰ ਯਾਰ।
ਹੈਂ?
ਵੀਰੇ ਬਾਹਰ ਯਾਰ ਵੀਰੇ।
ਉਹ ਦੋ ਪੈਸੇ ਉਹਨੂੰ ਰਾਹ 'ਚ ਦੇ ਕੇ ਜਾਣੀ ਇਹ।
ਵੀਰੇ ਜਾਂਦੀ ਵਾਰ ਯਕੀਨ ਮੰਨੀ ਯਾਰ।
ਜਦ ਤੁਹਾਨੂੰ ਤੁਹਾਡਾ ਮਸਲਾ ਕਿ ਤੁਸੀਂ ਕਰਨਾ ਕੀ ਹੈ?
ਨਹੀਂ ਸਾਨੂੰ ਤਾਂ ਐਂ ਨਾਲ ਜਾਂਦੀ ਹੋਵੇ।
ਉਹ ਵੀਰੇ 3 ਮਹੀਨੇ ਨਾਲ ਗੱਡੀ।
ਜਾ ਯਾਰ। ਜਦ ਜਦੋਂ ਤੁਸੀਂ ਰਾਹ 'ਚ ਫੜਾ ਜੀ ਯਾਰ, ਮੈਂ ਕਹਿੰਦਾ
ਇਹ ਲੈਂਦੇ ਨੇ ਬਾਈ ਨੂੰ।
ਬੱਕਰੀਆਂ 'ਚ ਫੜ ਕੇ ਲਿਆ ਯਾਰ ਵੀਰੇ, ਯਕੀਨ।
ਜਦ ਮੈਂ ਕਹਿੰਦਾ ਲੋਕ ਕਹੀ ਜਾਂਦੇ ਯਾਰ ਇਹ ਜਦੋਂ ਰੋਟੀ ਰਾਹ 'ਚ ਬੰਦ, ਰਾਹ 'ਚ ਵੇਚ ਕੇ ਬਰਾਈ ਕਰੀ ਯਾਰ।
ਇਹ ਵੀਰੇ ਕਿਹੜਾ ਯਾਰ ਫੁੱਦੂ ਬੱਕਰੀਆਂ ਨੇ, ਗੱਬਣ ਵੀ 2 ਮਹੀਨੇ ਦੇ ਨੇੜੇ।
ਜਦ ਤੇਰੇ ਮੈਂ ਚੱਲੂਗਾ ਫਿਰ ਘਰ ਚਲਾਉਣੇ ਆ।
ਕਰਨੀ ਹੁੰਦੀ ਕਰ।
ਹੈਂ?
ਫਿਰ ਇਹਦੇ ਕੋਲ ਦਿਹਾੜੇ ਤੇ ਛੱਡੀ ਹੋਈ ਨੇ ਫਿਰ ਇਹਨੇ।
ਉਹ ਜਾਂਦੀ ਹੈ ਵੀਰੇ, ਬੱਕਰੀ ਚ ਜਾਂਦੀ ਹੈ।
ਆਪਣੀਆਂ ਬੱਕਰੀਆਂ ਇਹਦੇ ਕੋਲ ਨੇ।
ਫਿਰ ਤੇਰੀ ਮਾਂ ਆ।
ਧੱਕਾ।
ਆ ਫੜ।
ਫੜਾ ਬਾਈ।
ਤੈਨੂੰ ਬੁੜੇ ਨੇ ਰਾਜੂ ਦਾ 2000 ਰੁਪਏ, 2500 ਰੁਪਏ ਲੈ ਕਿਉਂ ਵੀ ਹੁਣ ਘੱਟ ਨੇ।
ਉਹ ਦੇ ਰੱਖਣ ਵਾਲਾ ਬੰਦਾ ਦੇ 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 ਦੇ।
ਜਾਨ ਬਾਜੂ ਵੀ ਯਾਰ।
ਉਹ ਫਿਰ
ਆਪਾਂ ਕਿਹੜਾ ਵੱਢਣੀ ਆ ਯਾਰ, ਘਰੇ ਰੱਖਣੀ।
ਉਹ ਫਿਰ ਕਹਿੰਦਾ ਤੂੰ ਹੁਣ
ਘਰੇ ਰੱਖਣੀ ਆ, ਆਪਾਂ ਕਿਹੜਾ ਵੱਢਣੀ।
ਨਾ ਛੱਡ, ਆ ਫੜ ਤਾਈ, ਤੇ ਪੂਰੇ 3000 ਦੀ ਹੋ ਗਈ ਯਾਰ।
ਉਹ ਨਹੀਂ ਅੰਕਲ, ਰੱਖੋ।
ਲੈ।
ਰਹਿਣ ਦੇ, ਦੇ ਦੇ।
ਨਾਲੇ ਮੈਂ 2000 ਦੋ ਦੀ ਫੜਾ ਜਾਣਗੇ।
ਜਾਨ ਬਾਜੂ ਦੀ ਵਿਚਾਰੀ ਯਾਰ, ਘਰੇ ਪਾਲਣੀ ਆ। 3200 ਦਿੰਦਾ।
ਕਿੰਨੇ ਦੀ ਜਾਨਾ ਵੀਰੇ ਫਿਰ?
ਦੱਸ ਦੋ ਤੁਸੀਂ ਆਪ ਬੱਕਰੀ।
ਉਹ ਲੱਗਾ ਦੱਸ ਲੋ ਯਾਰ, ਸਾਰੇ ਦੱਸ ਰਹੇ, ਤੂੰ ਕੁਝ ਦੱਸ ਨਹੀਂ ਰਿਹਾ।
ਪਹਿਲਾਂ ਕਿਤੇ ਮੰਡੀ ਚ ਆਇਆ ਨਹੀਂ ਬਾਈ ਤੂੰ?
ਤੈ ਲੈਣੀ ਹੈ?
ਲਵਾਂਗੇ ਯਾਰ, ਖੜਿਆ ਆਪਣੀ ਗੱਲ।
ਹਾਂ ਬਾਈ, ਪਹਿਲਾਂ ਕਿਤੇ ਮੰਡੀ ਚ ਆਇਆ ਤੂੰ?
ਨਾ, ਮੈਂ ਨਹੀਂ।
ਪਹਿਲੀ ਵਾਰ ਆਇਆ ਯਾਰ।
ਅਸੀਂ ਤਾਂ ਸਾਨੂੰ ਕਹਿਣਾ।
ਭਰਾ ਮੇਰੇ ਆਇਆ ਦੱਸ ਇਹਨਾਂ ਨੂੰ ਵੀ ਆਪਾਂ ਇੰਨੇ ਦੀ ਦੇਣੀ, ਘੱਟ ਨਹੀਂ।
ਆ ਗੱਲ ਕਰ ਲੈਂਦਾ ਮੈਨੂੰ।
ਹਾਂ, ਉਹਦੀ ਰਾਇ ਕਰ ਲਾ ਬਾਈ।